ਸਰ, ਬਾਗੜੀਆਂ ਕੀ ਕਹੋਗੇ?
ਇਹ ਇੱਕ ਪੰਜਾਬ ਸਰਕਾਰ ਵੱਲੋਂ ਜਿਹੜੀ ਕੱਲ ਮਾਨਯੋਗ ਸੀਐਮ ਸਾਹਿਬ ਦੀ ਮੀਟਿੰਗ ਹੋਈ ਸੀ, ਸਾਰੇ ਮੀਡੀਆ ਨੇ ਦੇਖਿਆ ਹੋਊਗਾ, ਤੇ ਇੱਕ ਡਰੱਗਸ ਦੇ ਨੂੰ ਲੈ ਕੇ ਪੰਜਾਬ ਸਰਕਾਰ ਬੜੀ ਗੰਭੀਰ ਹੈ, ਜਿਹਦੇ ਵਿੱਚ ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਤੇ ਅੱਜ ਤੋਂ ਪੂਰੇ ਤਿੰਨ ਮਹੀਨੇ ਦਾ ਇਹ ਸ਼ੁਰੂ ਹੋਊਗਾ, ਜਿਹਦੇ ਵਿੱਚ ਨਸ਼ਿਆਂ ਨੂੰ ਜੜ ਤੋਂ ਖਤਮ ਕੀਤਾ ਜਾਊਗਾ ਤੇ ਜਿਨ੍ਹਾਂ ਨੇ ਪ੍ਰਾਪਰਟੀਆਂ ਬਣਾਈਆਂ ਉਹਨਾਂ ਨੂੰ ਕਾਨੂੰਨੀ ਤੌਰ ਤੇ ਅਟੈਚ ਕੀਤੀਆਂ ਜਾਣਗੀਆਂ ਤੇ ਜਿਨ੍ਹਾਂ ਨੇ ਇਲੀਗਲ ਥਾਵਾਂ ਤੇ ਬਣਾਈਆਂ ਪ੍ਰਾਪਰਟੀਆਂ ਨਸ਼ਾ ਵੇਚ ਕੇ, ਉਹ ਡਿਮੋਲਿਸ਼ ਕੀਤੀਆਂ ਜਾਣਗੀਆਂ। ਇਸ ਕਰਕੇ ਬੜੀ ਸਖਤੀ ਨਾਲ ਪੰਜਾਬ ਸਰਕਾਰ ਇਹਦੇ ਵਿੱਚ ਸੀਰੀਅਸ ਹੈ, ਗੰਭੀਰ ਹੈ ਤੇ ਮੈਂ ਸਾਰਿਆਂ ਨੂੰ ਚੇਤਾਵਨੀ ਦਿੰਦਾ ਵੀ ਇਸ ਤੋਂ ਕੰਮਾਂ ਤੋਂ, ਮਾੜੇ ਕੰਮਾਂ ਤੋਂ ਦੂਰ ਰਹੋ। ਜੇ ਤੁਸੀਂ ਇੰਨੀ ਗੰਦੀ ਕਮਾਈ ਕਰਕੇ ਘਰ-ਬਾਰ ਵੀ ਬਣਾਉਂਦੇ ਹੋ, ਉਹ ਵੀ ਢਾਏ ਜਾਣਗੇ ਤੇ ਉਹਦਾ ਕੋਈ ਫਾਇਦਾ ਨਹੀਂ ਹੈਗਾ। ਤੇ ਮੈਂ ਪਿੰਡ ਵਾਲਿਆਂ ਨੂੰ ਕਹਿੰਦਾ ਵੀ, ਲੋਕਾਂ ਨੂੰ ਕਹਿੰਦਾ, ਪੁਲਿਸ ਦਾ ਸਹਿਯੋਗ ਦਿਓ, ਜਿੱਥੇ ਹੁੰਦਾ ਸਾਨੂੰ ਦੱਸੋ ਤਾਂ ਕਿ ਅਸੀਂ ਮੌਕੇ ਤੇ ਕਾਰਵਾਈ ਕਰ ਸਕੀਏ।
ਸਬਸਿਡੀਆਂ ਦੀ ਗੱਲ ਕਰ ਰਹੇ ਸੀ, ਕੀ ਕੋਈ ਐਸਾ ਪ੍ਰਾਵਧਾਨ ਵੀ ਹੈ ਵੀ ਸਬਸਿਡੀਆਂ ਵਗੈਰਾ ਉਹਨਾਂ ਦੀ ਕੈਂਸਲ ਕੀਤੀਆਂ ਜਾਣ?
ਉਹ ਹਜੇ ਕਰਾਂਗੇ, ਇੱਕੋ ਦੇਖਾਂਗੇ ਜਿਹੜੇ ਹੈਗੇ ਆ ਵੀ ਜਿਹੜੇ ਗਲਤ ਮੀਟਰ ਲੱਗੇ ਆ, ਤਾਂ ਕਿ ਉਹ ਜਿਹੜੇ ਨਸ਼ੇ ਕਰਦੇ ਆ ਤੇ ਉਹਨਾਂ ਨੂੰ ਸਬਸਿਡੀਆਂ ਚੋਂ ਬਾਹਰ ਕੱਢਿਆ ਜਾਵੇ।
ਯੂਪੀ ਤਰਜ਼ ਦੇ ਕਿਤੇ ਨਾ ਕਿਤੇ ਬੁਲਡੋਜ਼ਰ ਚੱਲ ਗਿਆ ਪੰਜਾਬ 'ਚ, ਕੀ ਇਹ ਦੇਖਣ ਚ ਆਊਗਾ ਵੀ ਬਾਗੜੀਆਂ ਜਿਹੜਾ ਹਲਕਾ ਇਹ ਹੈ, ਮੇਨ ਜਿਹੜਾ ਸ਼ਹਿਰ ਹੈ, ਪਿੰਡ ਹੈ, ਨਸ਼ਾ ਤਸਕਰੀ ਵੱਲੋਂ ਮਸ਼ਹੂਰ ਹੈ, ਕਿ ਇੱਥੇ ਵੀ ਕੋਈ ਬੁਲਡੋਜ਼ਰ ਚੱਲੂਗਾ?
ਅਸੀਂ ਆਇਡੈਂਟੀਫਾਈ ਕਰ ਰਹੇ ਹਾਂ ਹਜੇ ਪ੍ਰਾਪਰਟੀਆਂ, ਜਿੱਥੇ ਹੋਣਗੀਆਂ ਫਿਰ ਉਹ ਤੁਹਾਨੂੰ ਸਾਰਿਆਂ ਨੂੰ ਦੱਸਿਆ ਜਾਊਗਾ ਤੇ ਸਾਰੇ ਮੀਡੀਆ ਨੂੰ ਨਾਲ ਲੈ ਕੇ ਹੀ, ਇਹਦੇ 'ਚ ਕੋਈ ਲੁਕੋ ਨਹੀਂ ਹੋਊਗਾ, ਸਾਰੇ ਮੀਡੀਆ ਨੂੰ ਦੱਸ ਕੇ ਹੀ ਕਰਾਂਗੇ।
ਨਸ਼ੇ ਤਸਕਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਮੀਡੀਆ ਦੇ ਮਾਧਿਅਮ ਰਾਹੀਂ ਖਾਸ ਤੌਰ ਤੇ?
ਨਸ਼ੇ ਤਸਕਰਾਂ ਨੂੰ ਇਹ ਹੈ ਵੀ ਜੇ ਕੋਈ ਛੱਡਣਾ ਚਾਹੁੰਦਾ ਹੈ, ਉਹ ਆਪਣੇ ਪਿੰਡ ਦੇ ਸਰਪੰਚਾਂ ਨਾਲ ਸੰਪਰਕ ਕਰੇ, ਸਾਡੇ ਆਫਸਰਸ ਨਾਲ ਸੰਪਰਕ ਕਰੇ, ਤਾਂ ਕਿ ਅਸੀਂ ਉਹਨਾਂ ਨੂੰ, ਹੁਣ ਸਰਕਾਰ ਜਿਹੜੀ ਕੱਲ ਮੀਟਿੰਗ ਹੋਈ ਹੈ, ਓਟ ਸੈਂਟਰ ਤੇ ਜਿਹੜੇ ਡੀ ਐਡਿਕਸ਼ਨ ਸੈਂਟਰ ਵੀ ਅਪਗ੍ਰੇਡ ਕਰਨ ਜਾ ਰਹੀ ਹੈ ਤੇ ਅਸੀਂ ਇਹ ਨਹੀਂ ਵੀ ਹਰੇਕ ਤੇ ਪਰਚੇ ਦੇਣੇ ਆ। ਜੇ ਕੋਈ ਸਮਗਲਰ ਆ, ਉਹਨਾਂ ਤੋਂ ਜ਼ਰੂਰ ਪਰਚੇ ਦੇਵਾਂਗੇ। ਜੇ ਕੋਈ ਬੱਚਾ ਜਾਂ ਕੋਈ ਲੜਕਾ ਕੋਈ ਫਸ ਗਿਆ ਉਹਦੇ ਵਿੱਚ ਤੇ ਉਹ ਨਸ਼ੇ ਦੀ ਦਲਦਲ ਚੋਂ ਬਾਹਰ ਆਉਣਾ ਚਾਹੁੰਦਾ, ਉਹ ਭਾਵੇਂ ਸਿੱਧਾ ਹੀ ਸਾਡੇ ਕੋਲ ਆ ਜਾਏ ਤੇ ਅਸੀਂ ਉਹਦਾ ਪੂਰਾ ਸਹਿਯੋਗ ਦੇਵਾਂਗੇ।
ਗਰੀਬ ਘਰ ਗਰੀਬ ਘਰ ਦੇ ਜ਼ਿਆਦਾਤਰ ਬੱਚੇ ਫਸੇ ਹੋਏ ਨੇ ਦਲਦਲ, ਕਿਉਂਕਿ ਪੈਸਾ ਵਗੈਰਾ ਹੈ ਨਹੀਂ ਉਹਨਾਂ ਕੋਲੇ ਖਰਚ ਕਰਨ ਨੂੰ, ਉਹਨਾਂ ਵਾਸਤੇ ਕੀ ਸਰਕਾਰ ਦਾ ਕੋਈ ਪ੍ਰਾਵਧਾਨ ਹੈ?
ਉਹਦੇ ਵਿੱਚ ਵੀ ਹੁਣ ਜਿਹੜੀ ਕੱਲ ਦੀ ਮੀਟਿੰਗ ਦੇ ਵਿੱਚ ਡੀਸੀ ਦਫ਼ਤਰ ਵਾਲੇ ਨਵੇਂ ਸਕਿੱਲ ਸੈਂਟਰਸ ਤੇ ਨਵੀਆਂ ਉਹਨਾਂ ਦੀਆਂ ਜਿਹੜੀਆਂ ਟ੍ਰੇਨਿੰਗ ਸੈਂਟਰਸ ਹੈ, ਹੁਸ਼ਿਆਰਪੁਰ ਵੀ ਹੋਇਆ ਸੀ ਇਹ, ਉਸ ਪੈਟਰਨ ਤੇ ਅਪਗ੍ਰੇਡ ਕਰਿਓ ਤੁਹਾਨੂੰ।